ਚੌਦਾਂ ਜਨਵਰੀ ਨੂੰ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਲਗਾਏ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਮੰਗੂ ਰਾਮ ਮੁੱਗੋਵਾਲ ਦਾ ਜਨਮ ਦਿਨ ਮਨਾਇਆ ਗਿਆ। ਮੋਰਚੇ ਦੇ ਆਗੂਆਂ ਨੇ ਮੰਗੂ ਰਾਮ ਜੀ ਦੇ ਜੀਵਨ ਬਾਰੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ, ਜੋ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਮੂਲ ਨਿਵਾਸੀ, ਜੈ ਗੁਰਦੇਵ। ਅੱਜ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਬਾਬਾ ਮੰਗੂ ਰਾਮ ਮੁੱਗੋਵਾਲ ਜੀ ਦਾ ਜਨਮ ਦਿਹਾੜਾ ਹੈ। ਬਾਬਾ ਮੰਗੂ ਰਾਮ ਮੁੱਗੋਵਾਲ ਜੀ ਪਿੰਡ ਮੁੱਗੋਵਾਲ, ਜ਼ਿਲ੍ਹਾ ਹੁਸ਼ਿਆਰਪੁਰ ਜੰਮੇ। ਉਹਨਾਂ ਨੇ ਜਨਮ ਲੈ ਕੇ ਸਕੂਲ ਦੀ ਪੜ੍ਹਾਈ ਕਰਕੇ ਗਦਰ ਪਾਰਟੀ ਦਾ ਬਹੁਤ ਵੱਡਾ ਉਹਨਾਂ ਨੇ ਸੈਕਰਾਮੈਂਟੋ ਅਮਰੀਕਾ ਦੇ ਵਿੱਚ ਪੇਪਰ ਕੱਢੇ, ਉਹਨਾਂ ਨੂੰ ਪੂਰੇ ਅਮਰੀਕਾ 'ਚ ਫੈਲਾਉਂਦੇ ਸੀ। ਗਦਰ ਪਾਰਟੀ ਦੇ ਸਥਾਪਨਾ ਕਰਨ ਵਾਲੇ ਮੈਂਬਰਾਂ 'ਚੋਂ ਇੱਕ ਸਨ। ਫਿਰ ਉਹਨਾਂ ਨੂੰ ਸਰਕਾਰਾਂ ਨੇ ਸਜ਼ਾ ਦਿੱਤੀਆਂ, ਮਨੀਲਾ ਦੇ ਵਿੱਚ ਉਹ ਜੰਗਲਾਂ 'ਚ ਘੁੰਮੇ, ਸੰਘਰਸ਼ ਕੀਤਾ। ਫਿਰ ਉਹ ਇੰਡੀਆ ਵਾਪਸ ਆ ਕੇ ਉੱਨੀ ਸੌ ਨੌਂ ਦੇ ਵਿੱਚ ਆਦਿ ਧਰਮ ਲਹਿਰ ਦੇ ਉੱਤੇ ਉਹਨਾਂ ਨੇ ਸ਼ੁਰੂ ਕੀਤਾ ਕੰਮ। ਸਵਾਮੀ ਅਛੂਤਾਨੰਦ ਅਤੇ ਹੋਰ ਸਾਰੀਆਂ ਜਿਹੜੀਆਂ ਦੇਸ਼ ਦੇ ਅੰਦਰ ਸਮਾਜਿਕ ਜਿਹੜੀਆਂ ਧਾਰਾਵਾਂ ਚੱਲ ਰਹੀਆਂ ਸੀ, ਉਹਨਾਂ ਨਾਲ ਤਾਲਮੇਲ ਕਰਕੇ, ਬਾਬਾ ਸਾਹਿਬ ਅੰਬੇਦਕਰ ਨਾਲ ਤਾਲਮੇਲ ਕਰਕੇ ਉੱਨੀ ਸੌ ਛੱਬੀ ਦੇ ਵਿੱਚ ਗਿਆਰਾਂ ਔਰ ਬਾਰਾਂ ਜੂਨ ਨੂੰ ਦੋ ਦਿਨ ਦਾ ਇਜਲਾਸ ਸੱਦ ਕੇ ਆਦਿ ਧਰਮ ਮੰਡਲ ਲਹਿਰ ਬਣਾਈ। ਆਦਿ ਧਰਮ ਮੰਡਲ ਲਹਿਰ ਦਾ ਪਹਿਲਾ ਲਕਸ਼ ਸੀ ਕਿ ਸਾਡਾ ਕੋਈ ਵੀ ਬੱਚਾ ਪੜ੍ਹਾਈ ਤੋਂ ਪਿੱਛੇ ਨਹੀਂ ਰਹਿਣਾ ਚਾਹੀਦਾ, ਇਨਸਾਫ ਮਿਲੇ, ਉਹਦੇ ਕੋਲ ਆਪਣਾ ਮਕਾਨ ਹੋਵੇ, ਘਰ ਦੀ ਰਜਿਸਟਰੀ ਕਰਾਉਣ ਦਾ ਸਭ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਇਹ ਫੈਸਲਾ ਲਿਆ ਕਿ ਸਾਡੇ ਸ਼ੂਦਰਾਂ ਕੋਲ ਆਪਣੇ ਘਰ ਦੀ ਰਜਿਸਟਰੀ ਕਰਾਉਣ ਦਾ, ਸਾਨੂੰ ਜ਼ਮੀਨ ਰੱਖਣ ਦਾ ਅਧਿਕਾਰ ਹੋਣਾ ਚਾਹੀਦਾ। ਉੱਨੀ ਸੌ ਉਨੱਤੀ ਦੇ ਵਿੱਚ ਉਹਨਾਂ ਨੇ ਜਿਹੜਾ ਗਵਰਨਰ ਹਿਮਾਚਲ ਆਪਣੇ ਸ਼ਿਮਲੇ ਬਹਿੰਦਾ ਸੀ, ਉਹਨੂੰ ਜਾ ਕੇ ਮੈਮੋਰੰਡਮ ਵੀ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਹਰ ਬੱਚਾ ਪੜ੍ਹੇਗਾ ਔਰ ਇਹਨੂੰ ਮਕਾਨ ਰੱਖਣ ਦਾ, ਜੀਣ ਦਾ ਹਰ ਤਰ੍ਹਾਂ ਦੇ ਹੱਕ ਚਾਹੀਦੇ ਨੇ। ਔਰ ਗਵਰਨਰ ਸਾਹਿਬ ਨੇ ਉਹਨਾਂ ਦਿਨਾਂ 'ਚ ਉਹਨਾਂ ਦੇ ਮੈਮੋਰੰਡਮ ਦੇ ਉੱਤੇ ਕਾਰਵਾਈ ਕਰਕੇ ਇਹ ਅਧਿਕਾਰ ਦਿੱਤੇ ਸੀ ਕਿ ਕੋਈ ਵੀ ਸਰਕਾਰੀ ਸਕੂਲ ਹੋਵੇ, ਉਹ 'ਚ ਹਰੇਕ ਸ਼ੂਦਰ ਬੱਚੇ ਨੂੰ ਪੜ੍ਹਨ ਦਾ ਬਰਾਬਰ ਦਾ ਅਧਿਕਾਰ ਹੋਏਗਾ। ਅੱਜ ਅਸੀਂ ਉਹਨਾਂ ਨੂੰ ਉਹਨਾਂ ਦੇ ਕੀਤੇ ਹੋਏ ਕੰਮਾਂ ਤੇ ਯਾਦ ਕਰ ਰਹੇ ਹਾਂ। ਉੱਨੀ ਸੌ ਬਿਆਲੀ ਦੇ ਵਿੱਚ ਉਹ ਐਮਐਲਏ ਬਣੇ ਲਾਹੌਰ ਅਸੈਂਬਲੀ ਦੇ ਵਿੱਚ। ਸਾਂਝਾ ਪੰਜਾਬ ਸੀ, ਸਾਂਝੇ ਪੰਜਾਬ ਦੇ ਵਿੱਚ ਉਹਨਾਂ ਨੇ ਲਾਹੌਰ ਅਸੈਂਬਲੀ ਦਾ ਐਮਐਲਏ ਬਣ ਕੇ, ਮੈਂਬਰ ਬਣ ਕੇ, ਜਦ ਕਿ ਉਦੋਂ ਉਸ ਵਕਤ ਦੇ ਜਿਹੜੇ ਰਾਸ਼ਟਰਪਤੀ ਸੀ ਪਾਕਿਸਤਾਨ ਦੇ, ਉਹਨਾਂ ਨੂੰ ਬਾਰ-ਬਾਰ ਕਹਿ ਰਹੇ ਸੀ ਕਿ ਤੁਸੀਂ ਸਾਡੇ ਪਾਕਿਸਤਾਨ ਦੇ ਵਿੱਚ ਆ ਜਾਓ, ਤੁਹਾਨੂੰ ਅਸੀਂ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਬਣਾਵਾਂਗੇ। ਬਾਊ ਮੁੱਗੋ ਰਾਮ ਬਾਊ ਮੰਗੂ ਰਾਮ ਜੀ ਨੇ ਇਸ ਗੱਲ ਨੂੰ ਨਾ ਮੰਨਦੇ ਹੋਏ ਜਿਹੜਾ ਉਹਨਾਂ ਦਾ ਮਤਾ ਸੀ ਉਹ ਤੇ ਸਾਈਨ ਨਹੀਂ ਕੀਤੇ। ਇਸ ਕਰਕੇ ਗੁੜਗਾਉਂ ਤੱਕ ਅਗਰ ਮਤੇ ਦੇ ਸਾਈਨ ਕਰ ਦਿੰਦੇ ਤਾਂ ਸਾਰਾ ਪਾਕਿਸਤਾਨ ਹੋਣਾ ਸੀ। ਬਾਊ ਜੀ ਦੇ ਸਾਈਨਾਂ ਦੇ ਨਾ ਕਰਨ ਕਰਕੇ ਇਹ ਪੰਜਾਬ, ਸਾਰਾ ਹਰਿਆਣਾ, ਸਾਰਾ ਹਿਮਾਚਲ ਪਾਕਿਸਤਾਨ ਦੇ ਏਰੀਏ ਜਾਣ ਤੋਂ ਬਚ ਗਿਆ।
ਬਾਊ ਜੀ ਬਹੁਤ ਵੱਡੀ ਸ਼ਖਸੀਅਤ ਸੀ, ਪਰ ਬਦਕਿਸਮਤੀ ਨਾਲ ਕਹਿਣਾ ਪੈ ਰਿਹਾ ਕਿ ਅੱਜ ਪੰਜਾਬ ਦੇ ਵਿੱਚ ਉਹਨਾਂ ਦੇ ਨਾਂ ਦੀ ਇੱਕ ਇੱਟ ਵੀ ਨਹੀਂ ਹੈਗੀ। ਉਹਨਾਂ ਦਾ ਜਿਹੜਾ ਜਨਮ ਸਥਾਨ ਹੈ, ਉੱਥੇ ਥੋੜਾ ਬਹੁਤਾ ਕੋਈ ਹਾਲ ਬਣਿਆ, ਪਰ ਅੱਜ ਵਰਲਡ ਲੈਵਲ ਦੇ ਉੱਤੇ ਇੰਗਲੈਂਡ, ਅਮਰੀਕਾ, ਕੈਨੇਡਾ ਦੇ ਵਿੱਚ ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ। ਪੰਜਾਬ, ਹਰਿਆਣਾ ਔਰ ਭਾਰਤ ਦੇਸ਼ 'ਚ ਕਿਤੇ ਵੀ ਉਹਨਾਂ ਦੀ ਕੋਈ ਗੱਲ ਨਹੀਂ ਹੈਗੀ। ਮੈਂ ਭਾਰਤ ਸਰਕਾਰ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੋਂ ਔਰ ਮਾਨਯੋਗ ਪ੍ਰਧਾਨ ਮੁੱਖ ਮੰਤਰੀ ਪੰਜਾਬ ਤੋਂ ਔਰ ਬਹੁਜਨ ਸਮਾਜ ਤੋਂ ਮੂਲ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਦਿਨ ਨੂੰ ਨਾ ਭੁੱਲੋ। ਚੌਦਾਂ ਜਨਵਰੀ ਭਾਰਤ ਦੇਸ਼ ਦੇ ਲਈ, ਬਹੁਜਨਾਂ ਦੇ ਲਈ, ਮੂਲ ਨਿਵਾਸੀਆਂ ਲਈ ਵਿਸ਼ੇਸ਼ ਦਿਨ ਸੀ। ਆਦਿ ਧਰਮ ਮੰਡਲ ਲਹਿਰ ਦੀਆਂ ਬੜੀਆਂ ਪ੍ਰਾਪਤੀਆਂ ਸੀ। ਆਦਿ ਧਰਮ ਮੰਡਲ ਲਹਿਰ ਦਾ ਜਿਹੜਾ ਨੈਟਵਰਕ ਸੀ, ਉਹ ਪਾਕਿਸਤਾਨ ਦੇ ਨਾਲ ਨਾਲ ਪੂਰੇ ਪੰਜਾਬ ਦੇ ਵਿੱਚ ਵੀ ਸੀ, ਹਰਿਆਣੇ ਦੇ ਵਿੱਚ ਵੀ ਸੀ। ਜਿੰਨਾ ਉਸ ਟਾਈਮ ਸਾਂਝਾ ਪੰਜਾਬ ਸੀ, ਮਿੱਟ ਗੁਮਰੀ ਤੱਕ, ਲਾਇਲਪੁਰ ਤੱਕ, ਸਾਰਿਆਂ ਦੇ ਵਿੱਚ ਉਹਨਾਂ ਦਾ, ਗੁਜਰਾਂਵਾਲਾ ਤੱਕ ਦਾ ਨੈਟਵਰਕ ਸੀ। ਕਰਨਾਲ, ਪਾਣੀਪਤ, ਰੋਹਤਕ, ਹਰ ਜਗ੍ਹਾ ਉਹ ਬਾਊ ਜੀ ਆਪ ਜਾਂਦੇ ਸੀ, ਘੋੜੀ ਰੱਖਦੇ ਸੀ ਔਰ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਇੱਕ ਅੱਛੀ ਪਹਿਚਾਣ ਵੀ ਸੀ। ਉਸ ਟਾਈਮ ਦੀਆਂ ਸਰਕਾਰਾਂ, ਸ਼ਾਸਨ ਔਰ ਪ੍ਰਸ਼ਾਸਨ ਉਹਨਾਂ ਦੀ ਗੱਲ ਨੂੰ ਮੰਨਦਾ ਸੀ ਔਰ ਸਮੁੱਚੇ ਮੂਲ ਨਿਵਾਸੀਆਂ ਨੇ ਬਾਊ ਜੀ ਦਾ ਸਾਥ ਦੇ ਕੇ ਲਾਹੌਰ ਅਸੈਂਬਲੀ ਦੇ ਵਿੱਚ ਇੱਕ ਵਾਰ ਅੱਠ ਐਮਐਲਏ ਵੀ ਬਣਾਏ ਨੇ। ਖਾਸ ਕਰਕੇ ਖਮਾਣੋ ਵਰਗੇ, ਸਮਰਾਲੇ ਵਰਗੇ ਹਲਕੇ ਤੋਂ ਵੀ ਐਮਐਲਏ ਰਹੇ ਨੇ, ਲੁਧਿਆਣੇ ਤੋਂ ਵੀ ਐਮਐਲਏ ਰਹੇ ਨੇ ਉਹਨਾਂ ਦੀ ਕਮੇਟੀ ਦੇ। ਸੋ ਅੱਜ ਦੇ ਦਿਨ ਦੇ ਉੱਤੇ ਐਸਸੀ ਵਿੱਚ ਮਹਾਪੰਚਾਇਤ ਵੱਲੋਂ ਉਹਨਾਂ ਨੂੰ ਵਿਸ਼ੇਸ਼ ਰੂਪ 'ਚ ਯਾਦ ਕੀਤਾ ਜਾ ਰਿਹਾ। ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਸੱਤ ਫੇਜ਼ ਦੀਆਂ ਲਾਈਟਾਂ ਤੇ ਬੈਠੇ ਹਾਂ ਮੋਰਚਾ ਲਾ ਕੇ। ਅੱਜ ਪੱਚੀਵਾਂ ਦਿਨ ਹੈ। ਅੱਜ ਇਸ ਮੋਰਚੇ ਦੇ ਉੱਤੇ ਬਾਊ ਜੀ ਨੂੰ ਯਾਦ ਕਰਨ ਲਈ ਸਮੁੱਚੀਆਂ ਸਾਧ ਸੰਗਤਾਂ ਸਾਰੀਆਂ ਇਕੱਠੀਆਂ ਹੋਈਆਂ ਨੇ। ਧੰਨਵਾਦ ਸਾਰੀ ਸੰਗਤ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ, ਬਾਬਾ ਮੰਗੂ ਰਾਮ ਮੁੱਗੋਵਾਲ ਜੀ ਨੂੰ ਯਾਦ ਕੀਤਾ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਉਰੇ ਬੈਠੇ ਆ, ਸਜੇ ਆ। ਸਾਡੇ ਕੱਪੜੇ, ਸਾਡੀ ਸ਼ਾਨ ਬਾਨ ਆਨ ਦੀ ਲੜਾਈ ਉਹਨਾਂ ਨੇ ਲੜ ਕੇ, ਆਪਣਾ ਜੀਵਨ ਸਾਰਾ ਲਗਾ ਕੇ ਕੌਮ ਦੇ ਸੰਘਰਸ਼ ਦੇ ਰੂਪ 'ਚ ਜਿੱਤ ਕੇ ਦਿੱਤਾ। ਉਹਨਾਂ ਨੇ ਜਿਹੜੇ ਵੀ ਕੰਮ ਛੇੜੇ, ਉਹ ਜਿੱਤ ਵੱਲ ਨੂੰ ਤੋਰੇ ਆ, ਕਿਉਂਕਿ ਗਦਰ ਲਹਿਰ ਵਾਲੇ ਅੱਜ ਵੀ ਉਹਨਾਂ ਨੂੰ ਨਹੀਂ ਯਾਦ ਕਰਦੇ। ਗਦਰ ਪਾਰਟੀ ਦੇ ਬਾਨੀਆਂ ਦੇ ਮੈਂਬਰਾਂ ਦੇ ਵਿੱਚੋਂ ਇੱਕ ਸਨ। ਸੈਕਰਾਮੈਂਟੋ 'ਚੋਂ ਬੜਾ ਯਤਨ ਕਰਦੇ ਸਨ। ਉਹੀ ਜਿਹੜਾ ਫਾਰਮੂਲਾ ਲਿਆ ਕੇ ਭਾਰਤ ਦੇਸ਼ ਦੀ ਆਜ਼ਾਦੀ ਲੜਾਈ ਲੜੀ ਔਰ ਅੱਜ ਦੇਸ਼ ਦੇ ਅੰਦਰ ਮੂਲ ਨਿਵਾਸੀਆਂ ਦੀ ਜਿਹੜੀਆਂ ਕਦਰਾਂ ਕੀਮਤਾਂ ਦਾ ਬਾਬਾ ਮੰਗੂ ਰਾਮ ਮੁੱਗੋਵਾਲ ਉਹਨਾਂ ਨੂੰ ਯਾਦ ਕਰ ਰਹੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਜੈ ਭੀਮ, ਜੈ ਮੂਲ ਨਿਵਾਸੀ, ਜੈ ਗੁਰਦੇਵ।
ਸਤਿਕਾਰਯੋਗ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੱਤ ਫੇਸ ਦੀਆਂ ਲਾਈਟਾਂ ਦੇ ਉੱਤੇ ਐਸਸੀਬੀਸੀ ਪੰਚਾਇਤ ਵੱਲੋਂ, ਮਹਾਪੰਚਾਇਤ ਵੱਲੋਂ ਲਾਏ ਗਏ ਮੋਰਚੇ ਤੋਂ ਅੱਜ ਪੂਰੇ ਭਾਰਤ ਵਾਸੀਆਂ ਨੂੰ ਅਪੀਲ ਕਰਦੇ ਹਾਂ ਔਰ ਜੋ ਬਾਬੂ ਮੰਗੂ ਰਾਮ ਮੁੰਗੋਵਾਲੀਆ ਜੀ ਨੇ ਆਪਣੇ ਦੇਸ਼ ਪ੍ਰਤੀ, ਆਪਣੇ ਸਮਾਜ ਪ੍ਰਤੀ ਬਹੁਤ ਜ਼ਿਆਦਾ ਕੰਮ ਕੀਤੇ, ਅੱਜ ਉਹਨਾਂ ਦਾ ਜਨਮ ਦਿਹਾੜਾ ਹੈ। ਉਸ ਜਨਮ ਦਿਹਾੜੇ ਦੇ ਉੱਤੇ ਅਸੀਂ ਸਮੂਹ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ ਔਰ ਬਾਬੂ ਮੰਗੂ ਰਾਮ ਮੁੰਗੋਵਾਲੀਆ ਜੀ ਨੂੰ ਯਾਦ ਕਰ ਰਹੇ ਹਾਂ, ਕਿਉਂਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਇਸ ਭਾਰਤ ਦੇਸ਼ ਦੇ ਲਈ ਬਹੁਤ ਜ਼ਿਆਦਾ ਜਿਹੜਾ ਕੰਮ ਕੀਤਾ, ਜਿਹਦੇ ਵਿੱਚ ਉਹਨਾਂ ਨੇ ਆਪਣੇ ਜੀਂਦੇ ਜੀ ਉਹਨਾਂ ਦੀ ਆਦਿ ਧਰਮ ਜਿਹੜੀ ਆਦਿ ਧਰਮ ਮੂਵਮੈਂਟ ਸੀ, ਉਹਦਾ ਜਿਹੜਾ ਨੀਂਹ ਪੱਥਰ ਰੱਖ ਕੇ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚੋਂ ਲਾਹੌਰ ਅਸੈਂਬਲੀ ਦੇ ਵਿੱਚ ਇਹ ਨੌ ਐਮ ਐਲ ਏ ਜਿੱਤੇ ਸੀ, ਇਹ ਸਾਰੀ ਉਹਨਾਂ ਦੀ ਹੀ ਦੇਣ ਸੀ। ਇਸ ਕਰਕੇ ਅੱਜ ਜੇਕਰ ਅਸੀਂ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਹਾਂ, ਅਸੀਂ ਆਪਣੇ ਉਹਨਾਂ ਰਹਿਬਰਾਂ ਦੇ ਦਿੱਤੇ ਹੋਏ ਪੂਰਨਿਆਂ ਤੇ ਚੱਲ ਕੇ ਅੱਜ ਆਪਣੇ ਹੱਕਾਂ ਦੀ ਰਾਖੀ ਕਰਨ ਲਈ ਤਿਆਰ ਹੋਏ ਹਾਂ। ਸੋ ਮੇਰੀ ਪੂਰੇ ਭਾਰਤ ਵਾਸੀਆਂ ਨੂੰ ਬਾਬੂ ਮੰਗੂ ਰਾਮ ਮੁੱਗੋਵਾਲ ਜੀ ਦੇ ਜਨਮ ਦਿਹਾੜੇ ਤੇ ਲੱਖ ਲੱਖ ਮੁਬਾਰਕਬਾਦ, ਔਰ ਘਰ ਬੈਠੇ ਸਾਥੀਆਂ ਨੂੰ, ਐਸ ਸੀ ਬੀ ਸੀ ਸਾਥੀਆਂ ਨੂੰ ਮੇਰੀ ਹੱਥ ਬੰਨ੍ਹ ਕੇ ਪੂਰਜੋਰ ਬੇਨਤੀ ਹੈ ਕਿ ਸੱਤ ਪੇ ਸਲੇਟਾਂ ਦੇ ਉੱਤੇ ਜੋ ਐਸ ਸੀ ਬੀ ਸੀ ਪੰਚਾਇਤ ਵੱਲੋਂ, ਐਸ ਸੀ ਬੀ ਸੀ ਮਹਾਪੰਚਾਇਤ ਵੱਲੋਂ ਮੋਰਚਾ ਲੱਗਿਆ ਹੋਇਆ ਹੈ, ਹੁਣ ਜਿਹੜੀ ਮੌਸਮ ਵੀ ਸਾਫ਼ ਹੋ ਗਈ, ਸਾਰੇ ਸਾਥੀਆਂ ਨੂੰ ਅਪੀਲ ਹੈ ਆਪਾਂ ਆਪਣੇ ਘਰਾਂ ਵਿੱਚੋਂ ਨਿਕਲ ਕੇ ਇਸ ਆਪਣੇ ਹੱਕਾਂ ਦੇ ਲਈ ਔਰ ਆਉਣ ਵਾਲੀਆਂ ਪੀੜ੍ਹੀਆਂ ਦੀ ਜਿਹੜੀ ਖੁਸ਼ ਖੁਸ਼ੀ ਦੇ ਲਈ ਅਸੀਂ ਮੋਰਚੇ ਦੇ ਵਿੱਚ ਪਹੁੰਚੀਏ, ਤਾਂ ਕਿ ਸਰਕਾਰ ਨੂੰ ਅਸੀਂ ਆਪਣੀਆਂ ਮੰਗਾਂ ਮਨਵਾਉਣ ਲਈ ਮਜਬੂਰ ਕਰ ਸਕੀਏ। ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਜੋ ਕਿ ਐਸ ਸੀ ਬੀ ਸੀ ਮਹਾਪੰਚਾਇਤ ਦੇ ਝੰਡੇ ਹੇਠ ਮੋਹਾਲੀ ਵਿਖੇ ਲਾਇਆ ਹੋਇਆ ਹੈ, ਇੱਥੇ ਅੱਜ ਅਸੀਂ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਬਾਊ ਮੰਗੂ ਰਾਮ ਜੀ ਮੁੱਗੋਵਾਲੀਆ, ਜੋ ਕਿ ਆਜ਼ਾਦ ਭਾਰਤ ਤੋਂ ਪਹਿਲਾਂ ਪੁਰਾਣੇ ਭਾਰਤ ਵਿੱਚ, ਕਹਿਣ ਤੋਂ ਭਾਵ ਵੀ ਪਾਕਿਸਤਾਨ ਵੀ ਵਿੱਚ ਸੀ ਉਦੋਂ, ਉਹਨਾਂ ਵੇਲਿਆਂ 'ਚ ਸਾਡੇ ਐਸ ਸੀ ਬੀ ਸੀ ਸਮਾਜ ਲਈ ਸੰਘਰਸ਼ ਕਰਦੇ ਰਹੇ ਹੈ ਔਰ ਸਾਡੇ ਹੱਕਾਂ ਦੀ ਲੜਾਈ ਲੜਦੇ ਰਹੇ ਹੈ, ਜਿਹਦੀ ਬਦੌਲਤ ਅੱਜ ਅਸੀਂ ਇੱਥੇ ਸਾਰੇ ਭਾਰਤ ਵਿੱਚ ਸਾਰੇ ਐਸ ਸੀ ਬੀ ਸੀ ਸਮਾਜ ਅਸੀਂ ਸੁੱਖ ਦਾ ਸਾਹ ਲੈ ਰਹੇ ਹਾਂ। ਔਰ ਬਾਊ ਮੰਗੂ ਰਾਮ ਜੀ ਐਮ ਐਲ ਏ ਰਹੇ ਉਹਨਾਂ ਸਮਿਆਂ ਦੇ ਵਿੱਚ, ਜਦੋਂ ਕਿ ਸਾਡੇ ਦਲਿਤ ਸਮਾਜ ਨੂੰ ਮੇਰਾ ਖਿਆਲ ਆ ਵੀ ਰਾਜਸੀ ਗੱਲਾਂ ਦਾ ਕੋਈ ਗਿਆਨ ਵੀ ਨਹੀਂ ਸੀ। ਸੋ ਜਿੱਥੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸਾਨੂੰ ਸੰਵਿਧਾਨਕ ਹੱਕ ਦਿੱਤੇ ਹੈ ਔਰ ਸੰਵਿਧਾਨ ਦੇ ਵਿੱਚ ਇੰਨੇ ਵਧੀਆ ਕਾਨੂੰਨ ਬਣਾ ਕੇ ਸਾਡੇ ਦਲਿਤ ਸਮਾਜ ਨੂੰ ਉੱਚਾ ਚੁੱਕਣ ਲਈ ਪੜ੍ਹਨ ਦਾ ਅਧਿਕਾਰ, ਸਮਾਜਿਕ ਪਰਿਸਥਿਤੀਆਂ ਨੂੰ ਦੇ ਵਿੱਚ ਸਾਡਾ ਜਿਹੜਾ ਬਣਦਾ ਅਧਿਕਾਰ, ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਪੜ੍ਹਾਈ ਦਾ ਅਧਿਕਾਰ ਹੈ। ਅੱਜ ਕੱਲ੍ਹ ਜੇ ਇੱਕ ਮੋਟੀ ਜਿਹੀ ਕਹਾਵਤ ਹੈ ਕਿ ਜਿਹਦੇ ਜਿਹੜੇ ਪਰਿਵਾਰ 'ਚ ਪੜ੍ਹਾਈ ਹੈ, ਉਹ ਰੋੜਪਤੀ ਤੋਂ ਕਰੋੜਪਤੀ ਬਣ ਜਾਂਦਾ, ਔਰ ਜਿਹੜੇ ਪਰਿਵਾਰ 'ਚ ਐਜੂਕੇਸ਼ਨ ਹੈ ਨਹੀਂ, ਉਹ ਕਰੋੜਪਤੀ ਤੋਂ ਵੀ ਰੋੜਪਤੀ ਬਣ ਜਾਂਦਾ। ਸੋ ਅਸੀਂ ਇਹਨਾਂ ਮਹਾਂਪੁਰਖਾਂ ਨੂੰ, ਆਪਦੇ ਵੱਡ ਵਡੇਰਿਆਂ ਨੂੰ ਜਿੱਥੇ ਯਾਦ ਕਰਦੇ ਹਾਂ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ, ਉੱਥੇ ਬਾਊ ਮੰਗੂ ਰਾਮ ਜੀ ਨੂੰ ਵੀ ਭੁੱਲਿਆ ਨਹੀਂ ਜਾ ਸਕਦਾ। ਅੱਜ ਅਸੀਂ ਮੋਰਚੇ ਤੇ ਉਹਨਾਂ ਦਾ ਉਹਨਾਂ ਦਾ ਜਨਮ ਦਿਨ ਮਨਾਉਣ ਤੇ ਉਹਨਾਂ ਨੂੰ ਯਾਦ ਕਰਦੇ ਹਾਂ। ਅਸੀਂ ਉਹਨਾਂ ਨੂੰ ਅਸੀਂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਪ੍ਰਮਾਤਮਾ, ਔਰ ਉਹ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬਾਊ ਮੰਗੂ ਰਾਮ ਜੀ ਅਮਰ ਰਹਿਣ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਸਾਡੇ ਪੁਰਖਿਆਂ ਨੂੰ ਅੱਜ ਦੇ ਦਿਨ ਤੇ ਯਾਦ ਕਰਨ। ਜੈ ਭੀਮ, ਜੈ ਭਾਰਤ।
ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬੂ ਮੰਗੂ ਰਾਮ ਜੀ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਸਾਹਿਬ ਕਾਂਸ਼ੀ ਰਾਮ ਜੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਡਾ ਸੰਘਰਸ਼ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਐਸਸੀਬੀਸੀ ਮਹਾਪੰਚਾਇਤ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਐਸਸੀਬੀਸੀ ਮਹਾਪੰਚਾਇਤ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਐਸਸੀਬੀਸੀ ਮਹਾਪੰਚਾਇਤ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।